ਹਾਦਸੇ 'ਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਦਰਅਸਲ ਬੱਸ ਪਟਿਆਲਾ ਤੋਂ ਆ ਰਹੀ ਸੀ, ਪੀਆਰਟੀਸੀ ਦੀ ਬੱਸ ਸੀ, ਜੋ ਇੱਕ ਜਗਾੜੂ ਰੇਹੜੀ ਵਾਲਾ ਉਸ ਬੱਸ ਦੇ ਨਾਲ ਟਕਰਾ ਗਿਆ। ਹਾਦਸੇ ਦੀਆਂ ਜਿਹੜੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਜੁਗਾੜੂ ਰੇਹੜੇ ਵਾਲਾ ਰੋਂਗ ਸਾਈਡ ਜਾ ਰਿਹਾ ਸੀ, ਅੱਗੋਂ ਇੱਕ ਬੱਸ ਆਈ, ਜੁਗਾੜੂ ਰੇਹੜੇ ਨੇ ਰੋਂਗ ਸਾਈਡ ਮੋੜਿਆ ਔਰ ਰੇਹੜੇ ਤੇ ਅੱਗੋਂ ਅਚਾਨਕ ਬੱਸ ਆ ਗਈ ਔਰ ਬੱਸ ਦੇ ਨਾਲ ਬੜੀ ਜ਼ਬਰਦਸਤ, ਬੜੀ ਭਿਆਨਕ ਟੱਕਰ ਹੋਈ। ਇਹ ਅਨਾਜ ਮੰਡੀ ਦੇ ਬਾਹਰ ਦਾ ਹਾਦਸਾ ਹੈ ਜਿੱਥੇ ਬੱਸ ਦੇ ਨਾਲ ਜਗਾੜੂ ਰੇਹੜੇ ਦੀ ਟੱਕਰ ਹੋਈ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਰੋਂਗ ਸਾਈਡ ਵੱਲ ਮੋੜਦਾ ਹੈ ਇੱਕ ਜੁਗਾੜੂ ਰੇਹੜੇ ਵਾਲਾ ਔਰ ਅਚਾਨਕ ਅੱਗੋਂ ਬੱਸ ਆ ਜਾਂਦੀ ਹੈ ਔਰ ਉਸ ਬੱਸ ਦੇ ਨਾਲ ਇਸ ਰੇਹੜੇ ਦੀ ਭਿਆਨਕ ਟੱਕਰ ਹੁੰਦੀ ਹੈ। ਤੇ ਡਰੱਗ ਮਾਮਲੇ 'ਚ ਜੇਲ੍ਹ 'ਚ ਬੰਦ ਅੰਤਰਰਾਸ਼ਟਰੀ ਪਹਿਲਵਾਨ ਜਗਦੀਸ਼ ਭੋਲਾ ਆਪਣੀ ਮਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਇਆ। ਚਾਰ ਘੰਟਿਆਂ ਦੇ ਲਈ ਉਸ ਨੂੰ ਜੇਲ੍ਹ ਤੋਂ ਛੁੱਟੀ ਮਿਲੀ, ਪਰ ਪਿੰਡ ਰੈਕੇ ਕਲਾਂ ਦੇ ਵਿੱਚ ਜਗਦੀਸ਼ ਭੋਲਾ ਦੀ ਮਾਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਜਗਦੀਸ਼ ਨੂੰ ਛੁੱਟੀ ਦੇਣ ਲਈ ਪਰਿਵਾਰ ਨੇ ਅਦਾਲਤ ਦਾ ਧੰਨਵਾਦ ਕੀਤਾ, ਨਾਲ ਹੀ ਮੰਗ ਕੀਤੀ ਕਿ ਜਗਦੀਸ਼ ਭੋਲਾ ਨੂੰ ਭੋਗ ਤੱਕ ਛੁੱਟੀ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਮਾਤਾ ਦੀਆਂ ਅੰਤਿਮ ਰਸਮਾਂ ਖੁਦ ਨਿਭਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।